ਅੰਮ੍ਰਿਤਸਰ ਹੋਲੀ ਸਿਟੀ ਨਗਰ ਦੇ ਲੋਕਾਂ ਨੇ ਸੜਕ ਜਾਮ ਕਰ ਕਲੋਨਾਈਜ਼ਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਹੋਲੀ ਸਿਟੀ ਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਦੇ ਚੱਲਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਸਤਾ ਬਣਾਉਣ ਦੇ ਲਈ ਸਾਈਨ ਬੋਰਡ ਲਗਾਏ ਸੀ ਅਤੇ ਹੋਲੀ ਸਿਟੀ ਦੇ ਮਾਲਕ ਦੇ ਦੁਆਰਾ ਸਾਈਨ ਬੋਰਡਾਂ ਨੂੰ ਉਤਾਰ ਦਿੱਤਾ ਗਿਆ, ਜਿਸ ਦੇ ਚੱਲਦੇ ਇਲਾਕੇ ਦੇ ਲੋਕਾਂ ਨੇ ਹੋਲੀ ਸਿਟੀ ਦਾ ਗੇਟ ਬੰਦ ਕਰ ਕਲੋਨਾਈਜ਼ਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਚਿਤ ਕਾਰਵਾਈ ਕੀਤੀ ਜਾਵੇ। ਉਥੇ ਮੌਕੇ ਤੇ ਕਾਂਗਰਸ ਦੇ ਆਗੂ ਗੁਰਜੀਤ ਸਿੰਘ ਔਜਲਾ ਹੋਲੀ ਸਿਟੀ ਦੇ ਲੋਕਾਂ ਦੀ ਮੁਸ਼ਕਲ ਸੁਣਨ ਦੇ ਲਈ ਪਹੁੰਚੇ। ਉਹਨਾਂ ਗੱਲ ਕਰਦੇ ਹੋਏ ਕਿਹਾ ਕਿ ਪੁਲਿਸ ਕਮਿਸ਼ਨਰ ਨੂੰ ਵੀ ਫੋਨ ਕਰਕੇ ਕਿਹਾ ਗਿਆ ਹੈ ਕਿ ਹੋਲੀ ਸਿਟੀ ਦੇ ਲੋਕਾਂ ਦੀ ਜੋ ਵੀ ਸਮੱਸਿਆ ਹੈ, ਉਸ ਦਾ ਸਮਾਧਾਨ ਕੀਤਾ ਜਾਵੇ।
ਇਹ ਜੀ ਗੁਰਦੁਆਰਾ ਛੇਵੇਂ ਪਾਤਸ਼ਾਹੀ ਦਾ, ਸ੍ਰੀ ਹਰਗੋਬਿੰਦ ਪਾਤਸ਼ਾਹੀ ਦਾ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਹੋਲੀ ਸਿਟੀ ਦੇ ਅੰਦਰ ਗੁਰਦੁਆਰਾ ਸਾਹਿਬ ਹੈ, ਜਿਹੜੀ ਪਿੰਡ ਮਾਹਲ ਦੀ ਜ਼ਮੀਨ ਦੇ ਹਦੂਦ ਦੇ ਅੰਦਰ ਆਉਂਦਾ ਜੀ। ਤੇ ਤਕਰੀਬਨ 100 ਸਾਲ ਤੋਂ ਵੀ ਪੁਰਾਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਆ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਜਿਹੜੇ ਆ ਬੋਰਡ ਲਗਾਏ ਸੀ ਗੁਰਦੁਆਰੇ ਦਾ ਰਸਤਾ ਦੱਸਣ ਵਾਸਤੇ, ਉਹ ਵੀ ਸੰਗਤ ਦੇ ਕਹਿਣ ਤੇ ਵੀ ਦੂਰੋਂ ਸੰਗਤ ਆਉਂਦੀ ਆ। ਅੱਜ ਕੱਲ੍ਹ YouTube channel ਜਾਂ ਹੋਰ ਚੈਨਲਾਂ ਥਰੂ ਸੰਗਤ ਕਾਫੀ ਜੁੜਦੀ ਆ, ਕੀਰਤਨ ਹੁੰਦਾ ਆ ਐਤਵਾਰ ਦੇ ਐਤਵਾਰ, ਤੇ ਉਹ ਸੰਗਤ ਨੂੰ ਪਰੇਸ਼ਾਨੀ ਆਉਂਦੀ, ਉਹਦੇ ਕਰਕੇ ਸਾਈਨ ਬੋਰਡ ਲਾਏ ਸੀ। ਤੇ ਉਹਦੇ ਤੇ ਲਿਖਿਆ ਵੀ ਇਹੋ ਹੀ, ਸ੍ਰੀ ਅਦਾਲਤ ਸਾਹਿਬ ਹੋਲੀ ਸਿਟੀ। 3 ਦਿਨ ਪਹਿਲੋਂ ਲਗਾਏ, ਇਹਨਾਂ ਨੇ ਬਿਨਾਂ ਦੱਸੇ ਹੀ ਉਹ ਬੋਰਡ ਜਿਹੜੇ ਆ ਪੁੱਟ ਦਿੱਤੇ। ਉਸ ਤੋਂ ਬਾਅਦ ਫੇਰ ਨਵੇਂ ਬੋਰਡ ਲਗਾਏ ਗਏ। ਕੱਲ੍ਹ ਸ਼ਾਮੀ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਲਗਾਏ ਵੀ ਚਲੋ ਇਹਨਾਂ ਨੂੰ ਸਮੱਤ ਬਖਸ਼ਣ ਮਹਾਰਾਜ ਵੀ ਇਹੋ ਜਿਹੇ ਗਲਤ ਕੰਮ ਨਾ ਕਰਨ। ਸਰਕਾਰੀ ਜਗ੍ਹਾ ਦੇ ਉੱਪਰ ਲੱਗੇ ਜੀ ਇਹ ਬੋਰਡ, ਤੇ ਇਹ ਇਹਨਾਂ ਨੇ ਬੋਰਡ ਜਿਹੜੇ ਆ ਰਾਤ 2-2:30 ਵਜੇ ਦੇ ਕਰੀਬ ਸਾਡੇ ਵੱਲੋਂ ਤੇ ਚੋਰੀ ਕਰਕੇ ਹੀ ਲੈ ਗਏ, ਕਿ ਜਦੋਂ ਬੋਰਡ ਹੀ ਲੈ ਗਏ ਤੇ ਸਾਡਾ ਤੇ ਚੋਰੀ ਹੋਇਆ ਸੰਗਤ ਦਾ ਬੋਰਡ। ਤੇ ਇਹਨਾਂ ਨੂੰ ਮਹਾਰਾਜ ਸਮੱਤ ਦੇਵੇ ਵੀ ਇਹ ਕੰਮ ਨਾ ਕਰੇ। ਅੱਗੇ ਵੀ ਤਕਰੀਬਨ ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜਾ ਇੱਕ ਟਰਾਂਸਫਾਰਮ ਲੱਗਾ ਸੀ, ਉਹ ਪਾਸ ਹੋਇਆ ਸੀ, 2 ਸਾਲ ਉਹਦਾ ਸਿਲਸਿਲਾ ਚੱਲਦਾ ਰਿਹਾ ਸੀ, ਇਹਨੇ ਟਰਾਂਸਫਾਰਮ ਨਹੀਂ ਲੱਗਣ ਦਿੱਤਾ, ਨਾ ਹੀ ਇਹਨਾਂ ਨੇ ਅਜੇ ਤੱਕ ਬਿਜਲੀ ਦਾ ਕਨੈਕਸ਼ਨ ਦਿੱਤਾ ਅੰਦਰ ਹੋਲੀ ਸਿਟੀ ਦੇ। ਪਿਛਲੇ ਪਾਸੇ ਉਹ ਪਿੰਡ ਵੱਲੋਂ ਟਰਾਂਸਫਾਰਮ ਲਿਆਂਦਾ, ਉਹ ਲਗਵਾ ਕੇ ਤੇ ਗੁਰਦੁਆਰਾ ਸਾਹਿਬ ਨੂੰ ਬਿਜਲੀ ਦਿੱਤੀ ਗਈ। ਤੇ ਸਾਡੀ ਜਿਹੜੀ ਮੰਗ ਆ, ਤਕਰੀਬਨ ਲੰਮੇ ਸਮੇਂ ਤੋਂ 7-8 ਸਾਲ ਹੋ ਗਏ ਆ, ਜਿਹੜਾ ਸੀਵਰੇਜ ਦਾ ਪਾਣੀ ਆ ਗੁਰਦੁਆਰੇ ਸਾਹਿਬ ਦਾ, ਇਹਨਾਂ ਨੇ ਉਹ ਵੀ ਜਿਹੜਾ ਵਾ ਹੋਲੀ ਸਿਟੀ ਦੇ ਸੀਵਰ ਵਿੱਚ ਨਹੀਂ ਪੈਣ ਦਿੱਤਾ, ਜਦ ਕਿ ਅੱਧੀ ਤੋਂ ਜ਼ਿਆਦਾ ਜਿਹੜੀ ਆ ਕਾਰਪੋਰੇਸ਼ਨ ਦੇ ਅੰਡਰ ਆ ਚੁੱਕੀ ਆ। ਸੜਕਾਂ ਕਾਰਪੋਰੇਸ਼ਨ ਦੀਆਂ, ਅਸੀਂ ਇੱਥੋਂ ਦੇ ਵਸਨੀਕ ਆ, ਤੇ ਜਿਹੜੇ ਕਿ ਇਹ ਪਬਲਿਕ ਦੀ ਪ੍ਰਾਪਰਟੀ ਆ, ਨਾ ਕਿ ਕਲੋਨਾਈਜ਼ਰ ਦੀ। ਤੇ ਪਬਲਿਕ ਦੀ ਪ੍ਰਾਪਰਟੀ ਦੇ ਹੁੰਦਿਆਂ ਮਹਾਰਾਜ ਨਾਲ ਮੱਥਾ ਲਾਉਣ ਡਿਆ ਜੀ, ਪਾਣੀ ਨਹੀਂ ਜਾਣ ਦੇਣ ਡਿਆ। ਇਹਨਾਂ ਨੂੰ ਮਹਾਰਾਜ ਸਮੱਤ ਬਖਸ਼ੇ। ਇਹ ਸਾਰੇ ਸਾਡੀ ਸੰਗਤ ਜਿਹੜੀ ਹੋਲੀ ਸਿਟੀ ਤੋਂ, ਗੋਬਿੰਦ ਐਵੀਨਿਊ, ਸਵਿਸ ਸਿਟੀ ਤੇ ਪਿੰਡ ਮਾਹਲ ਤੋਂ।
ਤੁਸੀਂ ਇਸ ਸੰਬੰਧ ਵਿੱਚ ਜਿਹੜੀ ਆ ਧਾਰਮਿਕ ਸੰਸਥਾ ਉਹਨਾਂ ਨਾਲ ਗੱਲਬਾਤ ਕਰੋ ਵੀ ਬੇਅਦਬੀ ਕੀਤੀ ਗਈ ਹੈ।
ਕੀਤੀ ਹੈ।
ਸਾਰੀਆਂ ਸੰਸਥਾਵਾਂ ਵੀ ਨਾਲ ਆ ਜੀ, ਤੇ ਉਹਨਾਂ ਨੂੰ ਦੱਸਿਆ ਵੀ ਆ, ਬੇਨਤੀ ਕੀਤੀ ਉਹਨਾਂ ਨੂੰ, ਜਿਹੜੇ ਗੁਰੂ ਘਰ ਨੂੰ ਜੇ ਸਾਨੂੰ ਇਹ ਰਸਤਾ ਨਹੀਂ ਦੇਣਾ, ਜਿਹੜੇ ਸਾਡੇ ਸਰਕਾਰੀ ਰਸਤੇ ਆ ਪਿੰਡ ਵੱਲੋਂ ਆਉਂਦੇ ਆ, ਸਾਡੇ ਉਹ ਰਸਤੇ ਖੋਲ੍ਹ ਦਿੱਤੇ ਜਾਣ। ਸਾਡਾ ਇੱਕ ਰਸਤਾ ਆਉਂਦਾ ਵਾ ਮੇਨ 16 ਫੁੱਟ ਦਾ ਸਵਿਸ ਸਿਟੀ ਥਾਣੀ, ਗੋਬਿੰਦ ਸਿਟੀ ਥਾਣੀ, ਉਹ ਵੀ ਇਹਨੇ ਗਾੜੀ ਦੀਵਾਰਾਂ ਕੀਤੀਆਂ ਵਾ। ਸਾਨੂੰ ਪਿੰਡ ਵਾਲਿਆਂ ਨੂੰ ਆਖਿਆ ਸਾਡੀਆਂ ਜ਼ਮੀਨਾਂ ਹੀ ਸਾਡੇ ਰਸਤੇ ਆ, ਸਾਨੂੰ ਰਸਤੇ ਦੇ ਦੇਣ।
ਸਾਡੇ ਪਿੱਛੋਂ ਦੇ ਵੀ ਆਉਂਦੇ ਆ ਗੁਰਦੁਆਰੇ ਸਾਹਿਬ ਨੂੰ ਰਸਤਾ, ਜੇ ਸਾਨੂੰ ਇਹ ਨਹੀਂ ਰਸਤਾ ਦੇਣਾ ਉਹਦੀ ਆਪਣੀ।
ਹੁਣ ਔਜਲਾ ਸਾਹਿਬ ਆਏ, ਉਹ ਕੀ ਕੀ ਆਸ਼ਵਾਸਨ ਦੇ ਗਏ?
ਔਜਲਾ ਸਾਹਿਬ ਤੇ ਸਾਨੂੰ ਵਿਸ਼ਵਾਸ ਆ, ਚਲੋ ਬਹੁਤ ਵਧੀਆ ਇਨਸਾਨ ਆ ਵੀ ਉਹ ਕੰਮ ਕਰਦੇ ਲੋਕਾਂ ਦੇ ਤੇ ਸਾਡਾ ਵੀ ਜਿਹੜਾ ਮਸਲਾ ਹੱਲ ਕਰਨਗੇ। ਸਾਡਾ ਪਰਸਨਲੀ ਮਸਲਾ ਨਹੀਂ ਹੈਗਾ, ਸੰਗਤ ਦਾ ਮਸਲਾ ਵਾ, ਗੁਰੂ ਘਰ ਦਾ ਮਸਲਾ ਵਾ। ਕੋਈ ਕਿਸੇ ਨੇ ਆਪਣੀ ਐਡ ਨਹੀਂ ਕੀਤੀ ਵੀ ਕੋਈ ਆਪਣਾ ਬੋਰਡ ਦੀ ਐਡ ਕੀਤੀ ਹੋਵੇ, ਕਿਸੇ ਦੀ ਕੋਈ ਸ਼ੋਪ ਆ, ਕੋਈ ਫੈਕਟਰੀ ਆ, ਇਹ ਤੇ ਗੁਰੂ ਘਰ ਦਾ ਬੋਰਡ ਸੀ।
ਠੀਕ।
ਹੁਣ ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਜੀ, ਜਿਸ ਤਰ੍ਹਾਂ ਉਹਨੇ ਚੋਰੀ ਕਰਕੇ ਖੜਿਆ ਬੋਰਡ, ਸਾਡਾ ਬੋਰਡ ਲਾ ਦੇਵੇ ਤੇ ਸਾਈਂ ਠੀਕ ਹੈ, ਸੈਟਿਸਫਾਈ ਆ। ਨਹੀਂ ਬੋਰਡ ਲਾਉਂਦਾ ਤਾਂ ਅਸੀਂ ਇੱਥੇ ਬਵਾਂਗੇ, ਇਸੇ ਤਰ੍ਹਾਂ ਧਰਨਾ ਦੇਵਾਂਗੇ, ਭਾਵੇਂ ਭੁੱਖ ਹੜਤਾਲ ਵੀ ਕਰਨੀ ਪਵੇ ਉਹ ਵੀ ਕਰਾਂਗੇ ਅਸੀਂ।
ਜਿਹੜੀ ਜਿਹੜੀ ਤੁਸੀਂ ਰਸਤਿਆਂ ਦੀ ਗੱਲ ਕੀਤੀ, ਕਿੰਨੇ ਰਸਤੇ ਜਾਂਦੇ ਤੇ ਇਹਨੇ ਬੰਦ ਕੀਤੇ ਇਹਨਾਂ ਨੇ?
ਰਸਤੇ ਤਕਰੀਬਨ ਇੱਥੋਂ ਦੇ 7-8 ਰਸਤੇ ਜਿਹੜੇ ਆਉਂਦੇ ਗੁਰਦੁਆਰਾ ਸਾਹਿਬ ਨੂੰ, ਸਰਕਾਰੀ ਰਸਤੇ ਆ, ਸਾਰੇ ਬੰਦ ਕੀਤੇ ਨੇ।
ਤੇ ਬੰਦ ਉਹ ਖੁੱਲ੍ਹਣੇ ਚਾਹੀਦੇ।
ਹਾਂ, ਆਹ ਰਸਤਾ ਨਹੀਂ ਦੇਣਾ ਨਾ ਦੇਵੇ, ਸਾਡਾ ਪਿੱਛੇ 16 ਫੁੱਟ ਦਾ ਰਸਤਾ ਡਰੇਨ ਨੂੰ ਲੱਗਦਾ ਵਾ, ਉਹ ਰਸਤੇ ਆ ਜਾ ਕਰਾਂਗੇ।
ਹਾਂ।
ਸੰਗਤ ਨੂੰ ਕਿਉਂ ਮਨਾ ਕਰਦਾ, ਜਦ ਕਿ ਜਗ੍ਹਾ ਪਿੰਡ ਮਾਲ ਦੀ ਆ।
ਹੂੰ।
ਠੀਕ ਆ, ਜ਼ਿਮੀਂਦਾਰਾਂ ਨੇ ਵੇਚ ਦਿੱਤੀ ਆ, ਨਾ ਤੇ ਪਿੰਡ ਮਾਲ ਹੀ ਵੱਜਣਾ ਨਾ।
ਸਰਕਾਰੀ ਜਗ੍ਹਾ ਹੈ,
ਰਸਤਾ ਥੋੜ੍ਹੇ ਵਿੱਚ ਆ, ਖਾਲ ਥੋੜ੍ਹੇ ਵਿੱਚ, ਕਿੱਲੇ ਕਿੱਲੇ ਵਿੱਚ ਆ।
ਖਾਲ ਸਰਕਾਰੀ ਜਗ੍ਹਾ ਹੈ।
ਤੇ ਇਹ ਆਉਣ ਤੋਂ ਸੰਗਤ ਨੂੰ ਵੀ ਆਉਣ ਤੋਂ ਪਾਬੰਦੀ ਆ ਜੀ, ਬਾਹਰ ਦੀ ਸੰਗਤ ਨਾ ਆਵੇ।
ਇਹ ਹੋਲੀ ਸਿਟੀ ਕਲੋਨੀ ਹੈ ਜੀ, ਇੱਥੇ ਨਾ ਮਤਲਬ ਰੈਜ਼ੀਡੈਂਟ ਰਹਿੰਦੇ ਨੇ ਔਰ ਪਿੱਛੇ ਗੁਰੂ ਘਰ ਹੈ, ਉਹਦਾ ਬੋਰਡ ਲਾਇਆ ਸੀ। ਇਹਨਾਂ ਦਾ ਮੰਨਣਾ ਹੈ ਕਿ ਬੋਰਡ ਜਿਹੜੇ ਇੱਥੇ ਕੋਲੋਨਾਈਜ਼ਰ ਉਹਨਾਂ ਕੋਈ ਸਾਡਾ ਪੁੱਟਤਾ ਆ, ਤੇ ਇਹਨਾਂ ਨੇ ਸਾਰਾ ਰਸਤਾ ਰੋਕਤਾ, ਬਲੌਕ ਕਰਕੇ ਇੱਕ ਧਰਨਾ ਲਾਤਾ। ਸੋ ਹੁਣ ਕੋਲੋਨਾਈਜ਼ਰ ਜਿਹੜੇ ਕਲੋਨੀ ਦੇ ਅੰਦਰ ਰੈਜ਼ੀਡੈਂਟ ਹੈ, ਕਿਉਂਕਿ ਸਾਡੇ ਲਾਗ ਨੇ ਲਾਗੇ ਨੂੰ ਉਹਨਾਂ ਸਾਰਿਆਂ ਦੇ ਫੋਨ ਆਏ ਕਿ ਜਾ ਕੇ ਸਾਡਾ ਇੱਕ ਰਸਤਾ ਖੁਲ੍ਹਾ ਕੇ ਦਿਓ, ਬੱਚਿਆਂ ਨੇ ਜਾਣਾ, ਸਾਰਿਆਂ ਨੇ ਆਉਣਾ ਜਾਣਾ ਹੈ। ਸੋ ਮੈਂ ਆ ਕੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜਿਹੜੀ ਤੁਹਾਡੀ ਕੋਈ ਮੰਗ ਹੈ ਉਹ ਤੁਸੀਂ ਆਪਣੀ ਸ਼ਿਕਾਇਤ ਕਰ ਦਿਓ ਤੇ ਪੁਲਿਸ ਉਹਦੀ ਦੇਖ ਲੇਗੀ, ਤੇ ਆਪਾਂ ਨੂੰ ਗੁਰੂ ਘਰ ਦਾ ਜਿਹੜੇ ਰਸਤੇ ਜਿਹੜੇ ਆਮ ਲੋਕ, ਕਿਉਂਕਿ ਰੈਜ਼ੀਡੈਂਸ ਬਹੁਤ ਵੱਡੀ ਕਲੋਨੀ ਹੈ, ਬੱਚਿਆਂ ਨੇ ਜਾਣਾ ਆਉਣਾ, ਕੋਈ ਦੁੱਖ ਸੁੱਖ ਹੈ। ਮੈਂ ਇਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਤੁਸੀਂ ਓਨਾ ਚਿਰ ਰਸਤਾ ਬਲੌਕ ਨਾ ਕਰੋ, ਤੁਹਾਡੀ ਜਿਹੜੀ ਕੋਈ ਮੰਗ ਹੈ ਜਾਂ ਕੋਈ ਤੁਹਾਡਾ ਮੁਸ਼ਕਲ ਹੈ ਉਹ ਤੁਸੀਂ ਕਾਨੂੰਨ ਦੇ ਦਾਇਰੇ 'ਚ ਲੈ ਆਓ, ਉਹ ਜੋ ਵੀ ਕਾਨੂੰਨ ਫੈਸਲਾ ਕਰੂਗਾ ਉਹ ਤੁਸੀਂ ਮੰਨ ਲਓ, ਪਰ ਆਹ ਜਿਹੜਾ ਰਸਤਾ ਹੈ ਇਹ ਤੁਸੀਂ ਮਤਲਬ ਪਬਲਿਕ ਵਾਸਤੇ ਖੋਲ੍ਹ ਦੇਣਾ ਚਾਹੀਦਾ ਵਾ।
ਨਹੀਂ, ਉਹ ਆਲਟਰਨੇਟਿਵ ਰਸਤਾ ਦਿੱਤਾ ਹੋਇਆ ਸੀ,
ਲੇਕਿਨ ਉਹ ਕਹਿੰਦੇ ਵੀ ਪੁਲਿਸ ਵਾਲੇ ਜਿਹੜੇ
ਹਾਂਜੀ,
ਆਲਟਰਨੇਟਿਵ ਰਸਤਾ ਦਿੱਤਾ ਹੋਇਆ।
ਸਾਡੀ ਸੁਣਵਾਈ ਨਹੀਂ ਕਰ ਰਹੇ ਜੀ।
ਨਹੀਂ ਸੁਣਵਾਈ ਕਰਨਗੇ, ਕਿਉਂ ਨਹੀਂ ਕਰਨਗੇ? ਪੁਲਿਸ ਦਾ ਕੰਮ ਆ ਜਸਟੀਫਿਕੇਸ਼ਨ ਕਰਨੀ ਔਰ ਹਰ ਇੱਕ ਦੀ ਸੁਣਵਾਈ ਕਰਨੀ, ਕਿਉਂ ਨਹੀਂ ਕਰੂ ਪੁਲਿਸ ਉਹਨੂੰ ਕਰਨੀ?
ਉਹ ਕਹਿੰਦੇ ਬੇਅਦਬੀ ਕੀਤੀ ਹੈ ਜੀ, ਬੋਰਡ ਸੁੱਟਾ ਗੰਦੇ ਨਾਲੇ 'ਚ ਤੇ
ਮੈਂ ਨਾ ਜੋ ਵੀ ਤਹਿਕੀਕਾਤ ਦਾ ਵਿਸ਼ਾ ਜਿਹਨੇ ਪੁੱਟਿਆ ਉਹਦੀ ਤੇ ਕਾਰਵਾਈ ਕਰਨ, ਜੇ ਬੇਅਦਬੀ ਹੋਈ ਹੈ ਉਹ 'ਚ ਕੋਈ ਦੋ ਰਾਏ ਨਹੀਂ ਹੈ।
ਹੁਣ ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ?
ਵਿਸ਼ਵਾਸ ਮੈਂ ਇਹੀ ਦਵਾਇਆ ਜੋ ਇਹਨਾਂ ਨੇ ਕਿਹਾ, ਮੈਂ ਇਹਨਾਂ ਦੀ ਗੱਲ ਸੁਣ ਕੇ ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਜਿਹੜੀ ਵੀ ਬਣਦੀ ਆ ਕੇ ਇਹਨਾਂ ਦੀ ਗੱਲ ਸੁਣੋ, ਵੀ ਇਹਨਾਂ ਦਾ ਮੌਕਾ ਵੇਖੋ ਆਪਣਾ ਸਾਰਾ, ਤੇ ਉਹਨਾਂ ਦਾ ਪੱਖ ਵੀ ਸੁਣੋ। ਜੇ ਇਹਨਾਂ ਦੇ ਇਲਜ਼ਾਮ ਲਾ ਰਹੇ ਉਹਨਾਂ ਪੁੱਟਿਆ ਕਿ ਕਿਸੇ ਹੋਰ ਨੇ ਪੁੱਟਿਆ, ਮੈਂ ਕਿਹਾ ਉਹ ਵੀ ਸੁਣੋ ਸਾਰੇ, ਤੇ ਜਿਹੜਾ ਜੋ ਵੀ ਇਹਦਾ ਕਾਨੂੰਨੀ ਪੱਖ ਬਣਦਾ ਉਹ ਅਖਤਿਆਰ ਕਰੋ।
ਉਹ ਕਹਿੰਦੇ ਜੇ ਨਾ ਸੁਣਵਾਈ ਤਾਂ ਲੰਬਾ ਸਮਾਂ ਧਰਨਾ ਚੱਲੇਗਾ ਜੀ।
ਇਹ ਤੇ ਫਿਰ ਹੁਣ ਜਿਹਨੇ ਜਸਟਿਸ ਲੈਣਾ ਹੁੰਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ, ਜੇ ਜਸਟਿਸ ਮੰਨਣਗੇ ਨਹੀਂ ਲੈਂਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ।
ਠੀਕ ਹੈ ਜੀ।